ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਟੂ ਧਨੌਲਾ। ਅੱਜ ਆਪਾਂ ਆਏ ਵੇ ਹਾਂ ਜੀ Bakra Mandi Tungwali। ਦੇਖੋ ਬਾਈ ਮੰਡੀ ਦਾ ਦ੍ਰਿਸ਼ ਤੇ ਮੰਡੀ ਦੇਖੋ ਬਾਈ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ YouTube channel ਹੈਗਾ JATT LIFE ਉੱਨੀ ਸੌ ਛਿਹੱਤਰ। ਦੇਖੋ ਬੱਕਰੀਆਂ, ਬੱਕਰੇ, ਸਾਰਾ ਕੁਛ ਮੰਡੀ ਦੇ ਮੌਜੂਦ ਆ ਬਾਈ ਜੀ। ਕਬੂਤਰ, ਮੁਰਗੇ, ਕੁੱਕੜ ਦੇਖੋ, ਘੈਂਟ ਹੈ ਕੰਮ ਕੰਮ ਜੀ। ਕਬੂਤਰ ਦੇਖੋ ਬਾਈ, ਸਾਹੇ ਦੇਖੋ, ਸਾਹੇ ਦੇਖੋ। ਵਾਹ ਵਾਹ। ਸਾਹੇ ਦਾ ਇੱਕ ਦਾ ਕੀ ਰੇਟ ਹੈ ਬਾਈ?
ਦੋਨਾਂ ਜੋੜੇ ਦਾ ਪੰਜ ਸੌ ਹੈ ਜੀ।
ਜੋੜੇ ਦਾ ਪੰਜ ਸੌ। ਠੀਕ। ਕਿਹੜਾ ਪਿੰਡ ਹੈ ਬਾਈ ਦਾ?
ਬੁਰਜ ਜੀ,
ਬੁਰਜ ਹਰੀ ਸਿੰਘ।
ਬੁਰਜ ਮਾਨਸਾ।
ਬੁਰਜ ਹਰੀ ਸਿੰਘ। ਤੇਰਾ ਫੋਨ ਨੰਬਰ ਕਿੰਨਾ ਜੇ ਕਿਸੇ ਨੇ?
ਫੋਨ ਨੰਬਰ ਤਾਂ ਮੇਰੇ ਯਾਦ ਨਹੀਂ ਕੋਈ ਨਹੀਂ।
ਯਾਦ ਨਹੀਂ? ਠੀਕ ਹੈ। ਲਓ ਬਾਈ, ਬੁਰਜ ਹਰੀ ਸਿੰਘ ਸਾਹੇ ਦੇਖੋ, ਬਹੁਤ ਵਧੀਆ। ਇਹ ਕਿੰਨੇ ਚਿਰ ਦੇ ਆ ਬਾਈ?
ਬੱਚੇ
ਦੋ ਦੋ ਮਹੀਨਿਆਂ ਦੇ?
ਡੂਢ ਮਹੀਨੇ ਦੇ ਬੱਚੇ।
ਡੂਢ ਮਹੀਨੇ ਦੇ। ਇਹਦਾ ਕਬੂਤਰ ਆ ਗਏ ਜੀ ਉੱਡਣ ਵਾਲੇ। ਆਹ ਬੱਚੀ ਦੇ ਆ ਕਬੂਤਰ। ਬੱਚੀ, ਕੀ ਹਾਲ ਆ?
ਵਧੀਆ ਜੀ।
ਕਿਹੜਾ ਪਿੰਡ ਆ?
ਮਹਿਮਾ ਸਰਜਾ।
ਮਹਿਮਾ ਸਰਜਾ। ਲਓ ਵੀ ਮਹਿਮੇ ਸਰਜੇ ਤੋਂ ਮੁੰਡਾ।
ਹਾਂ,
ਆਪਣੇ ਕਬੂਤਰ ਦਾ ਰੇਟ ਕੀ ਆ?
ਇਹ ਭਾਈ ਛੇ ਸੌ ਦਾ ਜੋੜਾ।
ਛੇ ਸੌ ਦਾ ਜੋੜਾ। ਉੱਡਦੇ ਆ ਵਧੀਆ?
ਸਾਰੇ ਬਾਜੀ ਬਾਜੀ ਤੋਂ ਫੜੇ ਹੋਏ।
ਅੱਛਾ, ਕਿੰਨੇ ਚਿਰ ਦੀ ਉਮਰ ਉਮਰ ਕਿੰਨੀ ਇਹਨਾਂ ਦੀ?
ਇਹਨਾਂ ਦੀ ਆਪਾਂ ਨੂੰ ਤਾਂ ਕੀ ਪਤਾ ਭਰਾ, ਜਿੰਨਾ ਦੇ ਹੈਗੇ ਉਹਨਾਂ ਨੂੰ ਪਤਾ। ਬਾਜੀ ਤੇ ਫੜੇ ਹੋਏ ਸਾਰੇ।
ਅੱਛਾ, ਕਿਸੇ ਦੇ ਆ? ਅੱਛਾ, ਫੜੇ ਵੇ ਆ। ਠੀਕ ਹੈ। ਕਬੂਤਰ, ਕਬੂਤਰ ਹੀ ਕਬੂਤਰ ਦੇਖੋ। ਸਾਹ ਖੜਿਆ ਸੀਲ, ਮੁਰਗੇ, ਕਬੂਤਰ। ਦੇਖੋ, ਇਹ ਸ਼ੇਅਰ ਕਰ ਦੋ ਬਾਈ ਦੱਬ ਕੇ। ਲਓ ਬਾਈ, ਜਾਂਦਾ ਬੱਕਰਾ ਚੋਟੀ ਦਾ। ਦੇਖੋ ਬਾਈ, ਤੁੰਗਵਾਲ ਦੀ ਮੰਡੀ ਆ ਬਾਈ, ਤੁੰਗਵਾਲ ਦੀ। ਦੇਖੋ, ਹੋਟਲ ਜਿਹਾ ਅਲੱਗ, ਜੇ ਕਿਸੇ ਭਰਾ ਨੇ ਰੋਟੀ ਪਾਣੀ ਛਕਣਾ, ਛਕ ਸਕਦਾ ਗਾ। ਦੇਖੋ, ਹਰੇਕ ਭਰਾ ਤੁਰਿਆ ਜਾਂਦਾ। ਲਓ ਬਾਈ ਜੀ, ਮੰਡੀ ਆ ਦੇਖੋ ਦ੍ਰਿਸ਼, ਘੈਂਟ ਹੈ ਮੰਡੀ। ਉਹ ਕਿਵੇਂ ਹੋ? ਠੀਕ ਹੋ? ਦੇਖੋ ਜੀ ਬੱਕਰੇ। ਲਓ ਵੀ ਅੱਗੇ ਚੱਲਦੇ ਹਾਂ, ਅੱਗੇ ਚੱਲਦੇ ਹਾਂ। ਦੇਖੋ ਬਈ ਬਾਜ਼ਾਰ, ਪਹਿਲਾਂ ਪਹਿਲਾਂ ਬਾਜ਼ਾਰ ਦੇਖੋ ਮੰਡੀ ਦਾ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ ਮੇਰੇ। ਇਹ ਹੈ ਜੀ ਤੁੰਗਵਾਲ ਦੀ ਮੰਡੀ, ਤੁੰਗਵਾਲ, ਤੁੰਗਵਾਲ, ਤੁੰਗਵਾਲ। ਦੇਖੋ ਬਾਈ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਲਓ ਜੀ, ਤੁਹਾਨੂੰ ਸਾਰਾ ਬਾਜ਼ਾਰ ਦਿਖਾਉਣਾ ਪਹਿਲਾਂ ਤਾਂ। ਬੱਕਰੇ ਜੀ, ਬੱਕਰੇ ਦੇਖੋ ਬਾਈ, ਘੈਂਟ ਹੈ ਕੰਮ। ਬੱਕਰਾ। ਲਓ ਬਾਈ, ਬਰਬਰੀ ਆ ਗਿਆ ਕਰਨ। ਮੰਡੀ ਪਈ ਆ ਡੱਕੀ। ਦੇਖੋ, ਕਿਆ ਬਾਤ ਹੈ ਬਾਈ, ਬੱਕਰੇ ਬੱਕਰੇ।
ਦੇਖੋ ਬਾਈ, ਪੱਠਾ ਨੇ ਕਿ ਬੱਕਰੇ ਬਾਈ? ਬੱਕਰੇ, ਬੱਕਰੇ। ਲਓ ਬਾਈ, ਬੱਕਰੇ ਉਹ ਲਈ ਜਾਂਦਾ ਬਾਈ। ਲਓ ਜੀ, ਬੱਕਰੇ ਬੱਕਰੇ ਆ ਬਾਈ, ਬੱਕਰੇ ਬੱਕਰੇ। ਵੀਡੀਓ ਸ਼ੇਅਰ ਕਰ ਦਿਓ। ਲਓ ਜੀ, ਆਹ ਗਈ ਬੱਕਰੀ ਵਰਗੀ। ਹੋਰ ਜੀ, ਕੀ ਹਾਲ ਹੈ?
ਠੀਕ ਹੈ ਜੀ।
ਕਿਹੜਾ ਪਿੰਡ ਹੈ ਜੀ?
ਖਿਆਲੀ ਵਾਲਾ।
ਖਿਆਲੀ ਵਾਲਾ, ਖਿਆਲੀ ਵਾਲਾ।
ਹੂੰ।
ਆ ਬੱਕਰੀ ਆ, ਸੂ- ਸੂਈ ਵੀ ਹੈ ਜੀ ਇਹ?
ਹੈਂ?
ਸੂਈ ਵੀ ਹੈ ਬੱਕਰੀ?
ਸੂਈ ਆ।
ਠੀਕ ਹੈ। ਕੀ ਰੇਟ ਕਰਤਾ ਜੀ ਇਹਦਾ?
ਨੌ ਹਜ਼ਾਰ।
ਨੌ ਹਜ਼ਾਰ ਸਮੇਤ ਮੇਮਣਾ ਜੀ?
ਹਾਂ, ਸਦੇ ਮੈਂ।
ਸਮੇਤ ਮੇਮਣਾ ਨੌ ਹਜ਼ਾਰ ਰੁਪਇਆ ਜੀ, ਪਿੰਡ ਖਿਆਲੀ ਵਾਲਾ। ਬੱਕਰਾ ਬਹੁਤ ਵਧੀਆ। ਕਿਵੇਂ ਬਾਈ? ਇੱਧਰ ਆ ਗਿਆ ਬਾਈ, ਘੈਂਟ ਹੈ ਬੱਕਰੀਆਂ ਬੱਕਰੇ। ਹੋਰ ਕੀ ਹਾਲ ਆ ਭਰਾ? ਕਿਹੜਾ ਪਿੰਡ ਹੈ ਬਾਈ ਦਾ?
ਰਾਮਾ ਮੰਡੀ, ਰਾਮਾ ਮੰਡੀ, ਰਾਮਾ।
ਰਾਮਾ ਮੰਡੀ, ਰਾਮਾ ਮੰਡੀ ਤੋਂ ਬਾਈ। ਕਿੰਨਾ ਮਾਲ ਲੈ ਕੇ ਬਾਈ?
ਸੱਤ ਲੱਖ ਦਾ।
ਠੀਕ ਹੈ, ਦੇਖੋ ਬਹੁਤ ਵਧੀਆ ਮਾਲ ਆ ਬਾਈਆਂ ਦਾ। ਹੋਰ ਵੀ ਮੁੱਲ ਲੈਣਾ ਹੋਊਗਾ? ਲੈਣਾ ਵੀ ਹੋਊਗਾ। ਠੀਕ ਹੈ। ਉਹ ਵੀ ਰਾਮਾ ਮੰਡੀ ਤੋਂ ਸੀ। ਆਪਾਂ ਅੱਗੇ ਚੱਲਦੇ ਹਾਂ। ਲਓ ਬਾਈ, ਪਹਿਲਾਂ ਤੁਹਾਨੂੰ ਸਾਰੀ ਵੀਡੀਓ ਦਿਖਾਉਣਾ ਆਪਾਂ, ਫਿਰ ਦੇਖਾਂਗੇ ਪ੍ਰੋਗਰਾਮ। ਲਓ ਜੀ, ਮੰਡੀ ਇੱਧਰ ਇਹ ਦੇਖੋ, ਮੰਡੀ Bakra Mandi Tungwali, Tungwali ਕਿਆ ਬਾਤਾਂ ਨੇ ਬਾਈ। ਦੇਖੋ ਜੀ, ਲਓ ਬਾਈ ਜੀ, ਮੰਡੀ ਦੇਖੋ ਬਾਈ ਦ੍ਰਿਸ਼ ਵਧੀਆ ਵਧੀਆ, ਝੋਲੇ, ਰੱਸੀਆਂ, ਗਾਨੀਆਂ, ਸਭ ਕੁਛ ਤੁਹਾਨੂੰ ਮਿਲੂਗਾ ਇੱਥੋਂ ਬਾਈ ਜੀ। ਡਾਂਗਾਂ, ਸੋਟੀਆਂ ਬਾਂਸ ਦੀਆਂ। ਦੇਖੋ ਬਾਈ, ਤੁੰਗਵਾਲ ਦੀ ਮੰਡੀ ਆ ਬਾਈ, ਤੁੰਗਵਾਲ। ਦੇਖੋ ਬਾਈ, ਘੈਂਟ ਆ ਕੰਮ। ਦੇਖੋ ਜੀ, ਬੱਕਰੇ ਬੱਕਰੀਆਂ, ਬੱਕਰੇ ਬੱਕਰੀਆਂ। ਲਓ ਬਾਈ, ਵੀਡੀਓ ਕਰ ਦਿਓ ਸ਼ੇਅਰ ਪਲੀਜ਼ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਬਾਈ, ਕਿਆ ਬਾਤ ਆ ਜੀ, ਤੁੰਗਵਾਲ ਦੀ ਮੰਡੀ ਤੇ ਤਾਂ ਨਜ਼ਾਰਾ ਆਇਆ ਪਿਆ ਜੀ। ਤੁੰਗਵਾਲ ਦੀ ਮੰਡੀ ਹੈ ਜੀ। ਦੇਖੋ, Bakra Mandi Tungwal. ਵੀਡੀਓ ਸ਼ੇਅਰ ਕਰ ਦਿਓ ਬਾਈ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਫਾਲੋ, ਲਾਈਕ ਪਲੀਜ਼। ਆਪਣਾ ਫੋਨ ਨੰਬਰ ਆ ਉਨਾਸੀ ਸੱਤ ਸੌ ਤੇਤੀ ਤਿਰਾਨਵੇਂ ਅੱਠ ਸੌ। JATT LIFE ਉੱਨੀ ਸੌ ਛਿਹੱਤਰ ਆਪਣਾ ਪੇਜ ਹੈ ਜੀ। ਦੇਖੋ ਬਾਈ ਜੀ, ਘੈਂਟ ਮੰਡੀ ਤੁੰਗਵਾਲ ਦੀ। ਦੇਖੋ ਬਾਈ ਜੀ, ਆਈ ਜਾਂਦੇ ਆ ਨਜ਼ਾਰੇ। ਦੇਖੋ ਬਾਈ ਜੀ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਦੇਖੋ ਬਾਈ, ਮੰਡੀ ਦੇਖੋ ਜੀ, ਪਹਿਲਾਂ ਮੰਡੀ ਦੇਖੋ ਬਾਈ ਤੁੰਗਵਾਲ ਦੀ, ਬਹੁਤ ਘੈਂਟ ਮੰਡੀ ਆ ਬਾਈ ਜੀ। ਦੇਖੋ ਇਕੱਠ ਦੇਖੋ ਬਾਈ, ਹਲੇ ਗਿਆਰਾਂ ਸਾਢੇ ਕੁ ਦਸ ਦਾ ਟਾਈਮ ਆ ਬਾਈ, ਸਾਢੇ ਕੁ ਦਸ ਦਾ ਹੀ ਟਾਈਮ ਆ ਬਾਈ ਹਲੇ। ਦੇਖੋ ਬਾਈ, ਟਿੱਬਿਆਂ ਦੇ ਮੰਡੀ ਲੱਗੀ ਪਈ ਆ।
ਦੇਖੋ ਬਾਈ ਜੀ, ਮੰਡੀ ਪੂਰੀ ਸ਼ਰੀਰ ਆ, ਬੱਕਰੇ ਬੱਕਰੀਆਂ ਦੇਖੋ। ਹੂੰ ਲਓ ਬਾਈ, ਬੱਕਰਾ ਦੇਖੋ ਬਾਈ, ਬੀਟਲ ਯਾਰ ਪੂਰਾ ਵਧੀਆ। ਲਓ ਬਈ, ਇੱਧਰ ਆ ਗਿਆ ਪ੍ਰੋਗਰਾਮ। ਦੇਖੋ ਬਈ, ਪੰਤਾਲੀ ਹਜ਼ਾਰ ਹੈ ਜੀ ਬੱਕਰੇ ਦਾ ਰੇਟ, ਪੰਤਾਲੀ ਹਜ਼ਾਰ। ਕਿਹੜਾ ਪਿੰਡ ਬਾਈ?
ਨਿਉਰ ਜੀ।
ਮੌੜ ਨਿਉਰ, ਨਿਉਰ ਕਿੱਥੇ?
ਨਿਉਰ ਨਿਉਰ ਮਲੂਕੇ ਕੋਲੇ। ਮਲੂਕੇ ਕੋਲੇ।
ਮਲੂਕੇ ਕੋਲੇ ਪਿੰਡ ਬਾਈ ਦਾ ਨਿਉਰ ਆ ਬਾਈ। ਦੇਖੋ ਬਾਈ, ਬੱਕਰੀਆਂ ਵਧੀਆ ਨੇ, ਬੱਕਰੇ ਵਧੀਆ ਨੇ ਬਾਈ ਜੀ। ਠੀਕ ਹੈ। ਇਹੀ ਕੰਮ ਕਰਦੇ ਹੋ ਵੀ ਆਪਾਂ, ਖੇਤੀ ਵੀ ਕਰਦੇ ਨਾਲ? ਖੇਤੀ ਵੀ ਕਰਦੇ ਹੋ, ਠੀਕ। ਨਾਲ ਬੱਕਰੀਆਂ ਦਾ ਕੰਮ ਤੁਰਿਆ ਹੋਇਆ। ਠੀਕ, ਠੀਕ ਹੈ, ਘੋੜੀਆਂ ਵੀ ਆ।
ਘੋੜੀਆਂ ਵੀ ਆ ਘਰੇ।
ਠੀਕ ਹੈ ਬਾਈ। ਦੇਖੋ ਬਾਈ, ਕਿਹੜਾ ਵੀਰੇ
ਦੁੱਧ ਚਾਹੁੰਦਾ ਉਹ ਪਰਲਾ ਚਿੱਟਾ।
ਆ? ਚਿੱਟਾ। ਲਓ ਬਈ, ਆਹ ਖੀਰਾ ਖੀਰਾ ਬੱਚਾ ਦੇਖੋ, ਦੁੱਧ ਚਾਹੁੰਦਾ ਹੈਗਾ ਜਿਹੜਾ ਹੈਗਾ ਬਾਈ, ਪਿਓਰ ਬੀਟਲ ਆ। ਦੇਖੋ ਬਈ, ਕੰਨਾਂ ਕੋਨਾਂ ਦਾ ਪੂਰਾ ਇਹ। ਹਾਂ ਦੇਖੋ ਬਈ, ਲਓ ਬਾਈ, ਕੰਨ ਦੇਖੋ ਬਾਈ ਤੁਸੀਂ, ਡੇਢ ਡੇਢ ਫੁੱਟ ਦੇ ਕੰਨ ਆ ਬੱਕਰੇ ਦੇ, ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਸੋਹਣੀ ਵੈਰਾਈਟੀ ਆ। ਦੇਖੋ ਬਾਈ, ਇਹਦਾ ਬਾਈ ਪਰ ਰੇਟ ਕੀ ਰੱਖੇਗਾ? ਪੈਂਤੀ ਹਜ਼ਾਰ ਰੁਪਏ ਰੇਟ ਆ ਬਾਈ, ਪੈਂਤੀ ਹਜ਼ਾਰ। ਖੀਰਾ ਬੱਕਰਾ, ਖੀਰਾ ਬੱਕਰਾ ਬਾਈ ਜੀ, ਖੀਰਾ ਬੱਕਰਾ।
ਤੇ ਨਹੀਂ
ਕੰਨ ਦੇਖੋ ਜਮਾਂ ਖੀਰਾ ਬੱਕਰਾ। ਆਹ ਬੱਕਰੇ ਦੇ ਵੀ ਕੰਨ ਦੇਖੋ ਬਾਈ ਜੀ, ਇਹਦਾ ਪੈਂਤੀ ਹਜ਼ਾਰ ਰੁਪਏ ਰੇਟ ਹੈ ਜੀ। ਲਓ ਬਾਈ।
ਇੱਧਰ ਪਈ ਹੋ ਭਾਈ।
ਬਾਈ ਆਪਣਾ ਫੋਨ ਨੰਬਰ ਬੋਲੀ ਮਾੜਾ ਜਿਹਾ ਬੱਚੇ ਦੇ।
ਚੁਰਾਨਵੇਂ ਛੇ ਸੌ ਇਕਤਾਲੀ ਇਕਤਾਲੀ ਨੌ ਗਿਆਰਾਂ।
ਠੀਕ ਹੈ ਬਾਈ। ਠੀਕ ਹੈ, ਨਾਮ ਕੀ ਹੈ ਬਾਈ?
ਸਤਵੰਤ ਸਿੰਘ।
ਸਤਵੰਤ ਸਿੰਘ ਨਿਉਰ। ਲਓ ਬਾਈ, ਜੇ ਕਿਸੇ ਭਰਾ ਨੂੰ ਚਾਹੀਦੀ ਹੈ ਵ- ਵਧੀਆ ਬਰੀਡ ਦੇ ਬੱਕਰੇ ਬੱਕਰੀਆਂ, ਬਾਈ ਨਾਲ ਕਰੋ ਸੰਪਰਕ। ਲਓ ਬਾਈ, ਦੇਖੋ ਜੀ ਮੰਡੀ ਦੇਖੋ ਪਹਿਲਾਂ ਤੁਸੀਂ, ਤੁਹਾਨੂੰ ਮੰਡੀ ਦਿਖਾਉਣੇ ਹੈਗੇ। ਲਓ ਬਾਈ, ਬਹੁਤ ਬਹੁਤ ਵਧੀਆ ਵਧੀਆ ਸਿਰੇ ਸਿਰੇ ਦੀਆਂ ਬੱਕਰੀਆਂ ਬਾਈ। ਦੇਖੋ ਭਰਾ ਜੀ, ਦੇਖੋ ਬਾਈ ਜੀ, ਮੰਡੀ ਦੇਖੋ ਪਹਿਲਾਂ ਸਾਰੀ ਮੰਡੀ ਬਣੀ, ਮਾਰੋ ਨਿਗਾਹ ਬਾਈ, ਸਾਰੀ ਮੰਡੀ ਦਿਖਾਉਣਾ ਤੁਹਾਨੂੰ ਤੁੰਗਵਾਲ ਦੀ ਸਾਰੀ ਮੰਡੀ। ਦੇਖੋ ਬਾਈ ਜੀ, ਸਾਰੀ ਮੰਡੀ ਦੇਖੋ ਪਲੀਜ਼, ਸਾਰੀ ਮੰਡੀ ਦੇਖੋ ਬਾਈ ਜੀ। ਬਹੁਤ ਘੈਂਟ ਘੈਂਟ ਬੱਕਰੇ ਬੱਕਰੀਆਂ ਬਾਈਆਂ ਕੋਲੇ ਮੌਜੂਦ ਆ ਬਾਈ ਜੀ, ਘੈਂਟ ਘੈਂਟ ਬੱਕਰੇ ਬੱਕਰੀਆਂ ਮੌਜੂਦ ਹੈ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਲਓ ਜੀ, ਠੀਕ ਹੈ ਬਾਈ, ਘੈਂਟ ਆ ਕੰਮ ਬਾਈ। ਇੱਧਰ ਆ ਗਿਆ ਜੀ ਬੋਕ ਪੂਰਾ ਸਿਰੇ ਦਾ, ਦੇਖੋ ਕਾਲਾ, ਪਿਓਰ ਕਾਲਾ। ਲਓ ਬਾਈ, ਲਓ ਬਈ, ਆਹ ਲਾਈਆਂ ਨੇ ਹਲੇ। ਬਾਈ ਕੀ ਹਾਲ ਆ? ਕਿਹੜਾ ਪਿੰਡ ਆ ਬਾਈ ਦਾ?
ਆਹੀ ਪਿੰਡ ਆ ਬਾਈ।
ਤੁੰਗ ਵਾਲੀ, ਤੁੰਗ ਵਾਲੀ ਪਿੰਡ ਆ ਬਾਈ ਦਾ। ਆਪਣਾ ਮਾਲ ਆ? ਠੀਕ ਆ। ਦੇਖੋ ਬਾਈ, ਮਾਲ ਵਧੀਆ ਬਾਈ ਦਾ, ਘੈਂਟ ਆ। ਹਲੇ ਪੀਟਰ ਚੋਂ ਲਾਹਿਆ ਨਹੀਂ ਬਾਈ ਨੇ ਮਾਲ, ਵਧੀਆ ਮਾਲ ਆ ਬਾਈ ਦਾ। ਆ ਕਾਲਾ ਬੱਕਰਾ ਦੇਖੋ ਬਾਈ ਕਿੰਨਾ ਘੈਂਟ ਆ, ਕੰਨਾ ਕੁੰਨਾ ਦਾ ਪੂਰਾ ਓਕੇ ਆ। ਇਹ ਕਾਲੇ ਦਾ ਰੇਟ ਕੀ ਆ ਬਾਈ? ਪੰਦਰਾਂ ਹਜ਼ਾਰ ਆ ਬਾਈ ਕਾਲੇ ਦਾ ਰੇਟ, ਪੰਦਰਾਂ ਹਜ਼ਾਰ। ਪੂਰਾ ਸਿਰੇ ਦਾ ਬੱਕਰਾ ਬਾਈ, ਜੇ ਕਿਸੇ ਨੇ ਲੈਣਾ। ਤੇਰਾ ਫੋਨ ਨੰਬਰ ਕਿੰਨਾ ਬਾਈ?
ਫੋਨ ਨੰਬਰ ਪਝੱਤਰ ਜ਼ੀਰੋ ਸਤਾਸੀ ਸਤਾਸੀ ਸੱਤ ਸੌ ਪਝੱਤਰ।
ਠੀਕ ਹੈ, ਆਹ ਬਾਈ ਦਾ ਨੰਬਰ ਆ ਬਾਈ, ਜਿਹਨੇ ਬੱਕਰੀ ਬੱਕਰਾ ਲੈਣਾ ਕੁਛ ਵੀ, ਠੀਕ ਆ, ਸੂਈ ਹੋਈ ਗੱਭਣ, ਤਾਂ ਬਾਈ ਨਾਲ ਕਨੈਕਟ ਕਰਿਓ। ਪਿੰਡ ਤੁੰਗ ਵਾਲੀ, ਲਓ ਬਈ, ਜ਼ਿਲ੍ਹਾ ਬਠਿੰਡਾ। ਕਰ ਲਓ ਪਛਾਣ ਬਾਈ ਦੀ, ਆਹ ਬਾਈ ਆ। ਲਓ ਬਾਈ, ਆਹ ਖੜਾ ਕੁਛ ਮਾਲ ਆ, ਦੇਖੋ ਬੱਕਰੀ ਸੂਈ ਵੀ ਆ ਬਾਈ, ਪੂਰੀ ਵਧੀਆ ਸਿਰੇ ਦੀ। ਦੇਖੋ ਬਾਈ ਮਾਲ, ਦੇਖੋ ਬਾਈ ਤੁਸੀਂ ਮਾਲ ਘੈਂਟ ਆ ਮਾਲ ਆ। ਹਰਿਆਣੇ ਤੋਂ, ਰਾਜਸਥਾਨ ਤੋਂ, ਸਾਰੇ ਕਿਤੋਂ ਆਇਆ ਪਿਆ ਬਾਈ ਮਾਲ। ਤੁਸੀਂ ਦੇਖੋ ਬਾਈ, ਕਿਆ ਬਾਤਾਂ ਨੇ। ਪਲੀਜ਼ ਮਾਲ ਦੇਖੋ, ਬੱਕਰੀਆਂ ਦੇਖੋ, ਬੱਕਰੇ ਦੇਖੋ ਬਾਈ ਜੀ, ਅੱਡੋ ਅੱਡੀ ਜਾਲੀਆਂ ਦੇ ਵਿੱਚ ਬੰਦ ਕਰੇ ਪਿਆ ਭਰਾਵਾਂ ਦੇ। ਦੇਖੋ, ਪਲੀਜ਼ ਵੀਡੀਓ ਸ਼ੇਅਰ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ। ਲਓ ਜੀ, ਲਓ ਬਾਈ, ਬੱਕਰੇ ਬੱਕਰੀਆਂ ਬਾਈ, ਬੱਕਰੇ ਬੱਕਰੀਆਂ। ਹਲੇ ਮੰਡੀ, ਹਲੇ ਮੰਡੀ ਚਾਲੂ ਹੋਈ ਹੈ ਜੀ ਤੇ ਭਰ ਜੂਗੀ ਬਸ ਥੋੜੇ ਸਮੇਂ ਦੇ ਵਿੱਚ। ਹਲੇ ਗਿਆਰਾਂ ਕੁ, ਸਾਢੇ ਦਸ, ਪੌਣੇ ਗਿਆਰਾਂ ਮਸਾਂ ਵੱਜਿਆ ਜੀ। ਦੇਖੋ ਬਾਈ ਮੰਡੀ ਦੇ, ਮੰਡੀ ਦਾ ਦ੍ਰਿਸ਼ ਦੇਖੋ। ਉਹ ਬੈਠਾ ਰਾਮੂ, ਕਿੱਦਾਂ ਤੇਰੇ ਯਾਰ ਉਧਰ ਬੈਠੇ ਅੱਧੇ?
ਹਾਂ ਜੀ, ਆ ਫਿਰ ਅੱਧੇ ਸਾਰੇ ਖਿੱਲਰ ਕੇ ਬੈਠ ਜਾਂਦੇ ਨੇ ਜੀ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ। ਇਹ ਵੀ ਲੋਟ ਆ ਕੰਮ। ਲਓ ਬਈ ਦੇਖੋ ਬਈ ਬੱਕਰੀਆਂ ਦੇਖੋ ਬਈ, ਦੂਸਰੇ ਸਿਰੇ ਦੀਆਂ ਬੱਕਰੀਆਂ। ਲਓ ਬਈ ਤੁੰਗਵਾਲ ਦੀ ਮੰਡੀ ਨਜ਼ਾਰੇਦਾਰ। ਦੇਖੋ ਬਈ ਬਾਬੇ ਦੀ ਦੁਕਾਨ ਲਾਈ ਵੀ ਆ, ਪੂਰੀ ਵਧੀਆ ਸਿਰਾ। ਲਓ ਬਈ ਪੂਰਾ ਪਿਓਰ ਮਾਲ, ਰੱਸੀਆਂ ਰੱਸੋ ਸਾਰਾ ਕੁਛ। ਬਰਬਰੀ ਬੱਕਰੀਆਂ ਵਾਲੀਆਂ ਆਈਆਂ ਹੋਈਆਂ ਜੀ, ਬਰਬਰੀ। ਦੇਖੋ ਮੰਡੀ, ਦੇਖੋ ਬਾਈ ਮੰਡੀ ਦੇਖੋ। ਆਹ ਚਿੱਟਾ ਬੱਕਰਾ ਦੇਖੋ ਬਾਈ ਕਿੰਨਾ ਘੈਂਟ ਆ ਬੱਕਰਾ। ਦੇਖੋ
ਹਾਂ ਯਾਰ, ਚਾਰ ਦੰਦ ਵਿੱਚ।
ਕਾਹ ਦੰਦ ਆ ਬਾਈ ਬੱਕਰਾ ਇਹ? ਚਾਰ ਦੰਦ ਬੱਕਰਾ ਜੀ ਚਿੱਟਾ, ਦੇਖੋ ਕਿੰਨਾ ਘੈਂਟ ਆ, ਪਿਓਰ ਆ। ਬਾਈ ਆਪਣਾ ਪਿੰਡ ਕਿਹੜਾ?
ਭਲਾਈਆਂ ਨੇ ਜੀ।
ਭਲਾਈਆਣਾ, ਭਲਾਈਆਣਾ ਤੋਂ ਬੱਕਰਾ ਜੀ। ਬਾਈ ਇਹ ਰੇਟ ਪਾ ਕੀ ਕਰਿਆਗਾ?
ਅੱਸੀ ਹਜ਼ਾਰ।
ਅੱਸੀ ਹਜ਼ਾਰ, ਅੱਸੀ ਹਜ਼ਾਰ। ਚਾਰ ਦੰਦ ਹੈ?
ਹਾਂਜੀ।
ਚਾਰ ਦੰਦ, ਅੱਸੀ ਹਜ਼ਾਰ। ਦੇਖੋ ਬਾਈ, ਬਾਈ ਫੋਨ ਨੰਬਰ ਬੋਲਿਆ ਉਹਦੇ ਵਿੱਚ ਦੇ।
ਸੱਤਰ ਅੱਠ ਛਿਹੱਤਰ ਨੜਿਨਵੇਂ ਜ਼ੀਰੋ ਤੇਤੀ।
ਠੀਕ ਹੈ, ਆਹ ਬਾਈ ਦਾ ਨੰਬਰ ਹੈ ਜੀ। ਦੇਖੋ ਬੱਕਰਾ ਪੂਰਾ ਸਿਰੇ ਦਾ।
ਦੇਖੋ ਬਾਈ ਬੱਕਰਾ ਦੇਖੋ ਤੁਸੀਂ, ਕਿਆ ਬਾਤ ਹੈ। ਦੇਖੋ ਬਾਈ ਦੁਕਾਨਾਂ ਹੀ ਦੁਕਾਨਾਂ, ਪੂਰੇ ਸਿਰੇ ਸਿਰੇ ਦੀਆਂ ਦੁਕਾਨਾਂ। ਵੀਡੀਓ ਦੇਖੋ ਬਾਈ। ਆਹ ਬਾਈ ਤੁੰਗਵਾਲ ਦੀ ਮੰਡੀ ਆ ਬਾਈ, ਤੁੰਗਵਾਲ ਦੇਖੋ ਘੈਂਟ ਮੰਡੀ ਆ, ਘੈਂਟ ਬੱਕਰੀਆਂ, ਘੈਂਟ ਬੱਕਰੇ। ਆਇਓ ਬਾਈ, ਜਮਾਂ ਸਿਰਾ ਲੱਗਿਆ ਪਿਆ। ਲਓ ਬਾਈ ਸੌਦੇ ਤੁਹਾਨੂੰ ਦਿਖਾਵਾਂਗੇ ਬਾਈ, ਵਧੀਆ ਵਧੀਆ ਸੌਦੇ, ਚੰਗੇ ਚੰਗੇ ਤੁੰਗਵਾਲ ਦੀ ਮੰਡੀ ਤੇ। ਆ ਜਾਓ ਬਾਈ, ਆ ਜਾਓ, ਆ ਜਾਓ। ਵਪਾਰੀ ਵਰਗ, ਵੇਚਣ ਵਾਲੇ ਭਰਾ, ਪਾਲੀ ਵੀਰ ਸਾਰੇ ਆ ਗਏ। ਆ ਜਾਓ ਬਾਈ ਜੀ, ਤੁੰਗਵਾਲੀ ਦੀ ਮੰਡੀ ਤੇ ਆ ਜਾਓ। ਤੇ ਵੀਰਵਾਰ ਨੂੰ ਲੱਗਦਾ ਜੀ, ਤੇ ਹਰ ਵੀਰਵਾਰ ਨੂੰ ਮੰਡੀ ਲੱਗਦੀ ਹੈ ਜੀ। ਦੇਖੋ ਬਾਈ, ਹਰ ਵੀਰਵਾਰ ਨੂੰ। ਲਓ ਜੀ ਕਿੰਨਾ ਸੋਹਣਾ ਮਾਲ ਆ ਭਰਾਵਾਂ ਦਾ, ਘੈਂਟ ਆ ਕੰਮ, ਸਿਰਾ ਲੱਗਿਆ ਪਿਆ। ਲਓ ਬਾਈ, ਲਓ ਬਾਈ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਦੇਖੋ ਬਾਈ, ਬੱਕਰੀਆਂ ਬੱਕਰੇ, ਦੇਖੋ ਬਾਈ ਬੱਕਰੀਆਂ ਬੱਕਰੇ, ਮੁਰਗੇ ਮੁਰਗੀਆਂ, ਜੋ ਕੁਛ ਲੈਣਾ ਚਾਹੋਗੇ ਉਹੀ ਕੁਛ ਮਿਲੂਗਾ ਬਾਈ ਜੀ। ਆਪਣਾ YouTube channel Jatt life ਉੱਨੀ ਸੌ ਛਿਹੱਤਰ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਜੀ। ਧੰਨਵਾਦ ਜੀ। ਇੱਧਰ ਦੇਖੋ ਸਾਰੇ ਮੇਮਣੇ ਇੱਕੋ ਜਿਹੇ ਭਰਾਵਾਂ ਕੋਲੇ, ਦੇਖੋ ਸਾਰੇ ਮੇਮਣੇ ਇੱਕੋ ਜਿਹੇ। ਦੇਖੋ ਬਾਈ ਘੈਂਟ ਆ ਕੰਮ ਬਾਈ। ਕੀ ਕੀ ਰੇਟ ਦਾ ਮਾਲ ਆਪਣੇ ਕੋਲੇ?
ਇਹਦਾ ਦਸ ਹਜ਼ਾਰ, ਇਹਨਾਂ ਦਾ ਪੰਦਰਾਂ।
ਠੀਕ ਹੈ, ਇਹਦਾ ਦਸ ਹਜ਼ਾਰ ਹੈ ਜੀ ਚਿੱਟੇ ਦਾ, ਇਹਨਾਂ ਦਾ ਕਹਿੰਦਾ ਪੰਦਰਾਂ ਹਜ਼ਾਰ। ਪਿੰਡ ਕਿਹੜਾ ਹੈ? ਭਾਈ ਰੂਪਾ। ਭਾਈ ਰੂਪਾ ਪਿੰਡ ਹੈ ਜੀ, ਭਾਈ ਰੂਪਾ ਬਾਈ ਦਾ। ਕਾਹ ਤੇ ਆ, ਗੱਡੀ ਤੇ ਆ? ਠੀਕ ਹੈ। ਲਓ ਬਾਈ, ਦੇਖੋ ਕਿਆ ਬਾਤ ਹੈ, ਮਾਲ ਬਹੁਤ ਸੋਹਣਾ ਬਾਈ। ਦੇਖੋ ਮੰਡੀ ਦੇਖੋ ਬਾਈ ਭਰੀ ਤੁਸੀਂ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਸਾਰੀ ਮੰਡੀ ਦਿਖਾਊਂਗਾ ਜੀ, ਪਹਿਲਾਂ ਤੁਹਾਨੂੰ ਸਾਰੀ ਮੰਡੀ ਦਿਖਾਊਂਗਾ, ਉਸ ਤੋਂ ਬਾਅਦ ਆਪਾਂ YouTube farmer P ਵੀ ਉੱਨੀ ਤੇ ਲਾਈਵ ਹੋਵਾਂਗੇ ਜੀ। ਫਾਰਮਰ ਪੀ ਵੀ ਉੱਨੀ YouTube ਤੇ ਲਾਈਵ ਹੋਵਾਂਗੇ। ਦੇਖੋ ਬਾਈ ਸੌਦਾ ਇੱਧਰ ਹੋ ਗਿਆ। ਦੇਖੋ ਹੰਡਾਏ ਵਾਲੇ ਨੇ ਕਰਤਾ ਸੌਦਾ। ਲਓ ਬਾਈ, ਦੇਖੋ ਬਾਈ ਬੱਕਰੇ ਬੱਕਰੀਆਂ, ਕਿਆ ਬਾਤ ਹੈ, ਘੈਂਟ ਘੈਂਟ। ਦੇਖੋ ਬਾਈ, ਸਿਰਾ ਲੱਗਿਆ ਪਿਆ। ਲਓ ਬਾਈ ਅੱਗੇ ਚਲੋ। ਦੇਖੋ ਬੱਕਰੀਆਂ ਬੱਕਰੇ, ਤੁੰਗਵਾਲ ਦੀ ਮੰਡੀ ਹੈ ਜੀ। ਘੈਂਟ ਆ ਕੰਮ, ਜਮਾਂ ਸਿਰਾ ਲੱਗਿਆ ਪਿਆ ਬਾਈ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਜੀ। ਦੇਖੋ ਮੰਡੀ ਦੇਖੋ ਤੁਸੀਂ, ਮੰਡੀ ਦਾ ਐਡਰੈਸ ਦੇਖੋ। ਲਓ ਜੀ ਬਣ ਗਈਆਂ ਟੋਲੀਆਂ, ਸੌਦੇ ਲੱਗੇ ਹੁਣ। ਦੇਖੋ ਬਾਈ ਸਟਾਰਟਿੰਗ ਹੋ ਗਈ। ਦੇਖੋ ਭਰਾ ਜੀ, ਦੇਖੋ ਬਾਈ, ਘੈਂਟ ਘੈਂਟ ਬੱਕਰੀਆਂ। ਲਓ ਬਾਈ, ਇੱਧਰ ਲੰਗਰ ਪਾਣੀ ਦਾ ਪ੍ਰਬੰਧ ਬਾਈਆਂ ਦਾ। ਆਹ ਦੇਖੋ ਬਾਈ ਬੱਕਰਾ, ਆਹ ਬੱਕਰਾ ਜੱਤਲ ਦੇਸੀ। ਦੇਖੋ ਬਾਈ, ਔਰ ਮਾਲ ਲਈ ਜਾਂਦਾ ਜੀ। ਦੇਖ ਸਕਦੇ ਭਰਾਵੋ, ਜੋ ਸ਼ੇਅਰ ਕਰ ਦਿਓ ਪਲੀਜ਼ ਦੱਬ। ਲਓ ਜੀ, ਇੱਧਰ ਲੰਗਰ ਆ ਗਿਆ ਜੀ, ਲੰਗਰ। ਲਓ ਭੇਡਾਂ, ਭੇਡੂ, ਸਾਰਾ ਕੁਛ ਆ। ਪਾਣੀ ਆ ਗਿਆ ਜੀ, ਪਾਣੀ ਆ ਗਿਆ ਜੀ, ਪੂਰਾ ਵਧੀਆ ਪਾਣੀ ਆ ਜੀ, ਵਾਟਰ। ਲਓ ਵਧੀਆ ਐਰੋ ਦਾ ਪਾਣੀ। ਲਓ ਵੀਡੀਓ ਸ਼ੇਅਰ ਕਰ ਦਿਓ ਬਾਈ। ਧੰਨਵਾਦ, ਸਤਿ ਸ੍ਰੀ ਅਕਾਲ।